ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਸਿੰਘ ਬੁਢੈਲ, Junior Research Officer, Educational Multimedia Research Centre ਵਿੱਚ ਕੰਮ ਕਰ ਰਿਹਾ ਹਾਂ। ਸਾਨੂੰ ਪਿਛਲੇ 3 ਸਾਲਾਂ ਤੋਂ ਦਲਜੀਤ ਅਮੀ ਜੀ ਪ੍ਰਤਾੜਿਤ ਕਰ ਰਹੇ ਨੇ, ਆਪਣੇ ਬੁਰਾ ਵਿਵਹਾਰ ਹੈ ਉਹਨਾਂ ਦਾ ਸਾਡੇ ਪ੍ਰਤੀ, ਤੇ ਇਸ ਸੰਬੰਧੀ ਅਸੀਂ ਨੇ ਸ਼ਿਕਾਇਤ ਦਰਜ ਕਰਵਾਈ ਸੀ ਡੀਨ ਅਕੈਡਮਿਕ ਅਫੇਅਰਸ ਤੋਂ ਤੇ ਇਨਕੁਆਰੀ ਇੱਕ ਕਮੇਟੀ ਬਣ ਗਈ ਸੀ ਉਹਨਾਂ ਸ਼ਿਕਾਇਤਾਂ ਦੇ ਉੱਪਰ। ਇਨਕੁਆਰੀ ਕਮੇਟੀ ਦੀਆਂ ਫਾਈਂਡਿੰਗਸ ਵੀ ਵਾਈਸ ਚਾਂਸਲਰ ਸਾਹਿਬ ਨੂੰ ਭੇਜ ਦਿੱਤੀਆਂ ਗਈਆਂ ਸੀ, ਪਰ ਉਸ ਦੀਆਂ ਫਾਈਂਡਿੰਗਸ ਦੇ ਉੱਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਅਸੀਂ ਬਾਰ-ਬਾਰ ਆਪਣੀ ਰਿਪਰੈਜ਼ੈਂਟੇਸ਼ਨ ਅੱਜ ਦੇ ਯੂਨੀਵਰਸਿਟੀ ਅਥਾਰਟੀ ਨੂੰ ਦਿੱਤੀਆਂ ਕਿ ਹਾਂਜੀ, ਉਸ ਉੱਪਰ ਕਾਰਵਾਈ ਕੀਤੀ ਜਾਵੇ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਫਲਸਰੂਪ ਸਾਨੂੰ ਇਹ ਬੜਾ ਹੀ ਮਾੜਾ ਡਿਸੀਜਨ ਲੈਣਾ ਪਿਆ ਤੇ ਸਾਨੂੰ ਦਫ਼ਤਰ ਬੰਦ ਕਰਨਾ ਪਿਆ EMMRC ਦਾ। ਸੋ ਅਸੀਂ ਤਾਂ ਇਹ ਪੁਰਜ਼ੋਰ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਸ਼ਿਕਾਇਤਾਂ ਨੇ, ਉਹਦੇ ਉੱਪਰ ਜਿਹੜੀ ਇਨਕੁਆਰੀ ਕਮੇਟੀ ਦੀਆਂ ਫਾਈਂਡਿੰਗਸ ਨੇ, ਉਹਨੂੰ ਤੁਰੰਤ ਪ੍ਰਭਾਵ ਨਾਲ ਲਾਗੂ ਕੀਤਾ ਜਾਵੇ।
ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕੁਲਪਿੰਦਰ ਸ਼ਰਮਾ, EMRC Punjabi university ਵਿੱਚ ਪ੍ਰੋਡਿਊਸਰ ਹਾਂ ਜੀ। ਅਸੀਂ ਸਾਰੇ ਸਟਾਫ ਨੇ ਅੱਜ ਸ਼੍ਰੀ ਦਲਜੀਤ ਅੰਮੀ, ਜੋ ਕਿ ਸਾਡੇ ਇਸ EMRC ਦੇ ਡਾਇਰੈਕਟਰ ਨੇ, ਉਹਨਾਂ ਦੇ ਖਿਲਾਫ ਧਰਨਾ ਲਾਉਂਦੇ ਹੋਏ ਅੱਜ ਵਿਭਾਗ ਦਾ ਗੇਟ ਬੰਦ ਕੀਤਾ ਹੈ। ਸਾਡੀਆਂ ਮੰਗਾਂ ਨੇ ਕੁਝ, ਜਿਨ੍ਹਾਂ ਤੇ ਅਸੀਂ ਪ੍ਰਸ਼ਾਸਨ ਨੂੰ ਪਿਛਲੇ ਲਗਭਗ 3-4 ਮਹੀਨਿਆਂ ਤੋਂ ਲਗਾਤਾਰ ਇਨ ਰਿਟਨ ਕੰਪਲੇਂਟਸ ਦੇ ਰਹੇ ਹਾਂ, ਪਰ ਸਾਡੀ ਸੁਣਵਾਈ ਨਹੀਂ ਹੋਈ। ਇਸ ਕਰਕੇ ਅੱਜ ਸਾਨੂੰ ਮਜਬੂਰਨ ਇਹ ਧਰਨਾ ਲਾਉਣਾ ਪਿਆ, ਸਾਨੂੰ ਗੇਟ ਬੰਦ ਕਰਨਾ ਪਿਆ। ਅਸੀਂ ਪ੍ਰਸ਼ਾਸਨ ਦੇ ਅੱਗੇ, ਉੱਚ ਅਧਿਕਾਰੀਆਂ ਦੇ ਅੱਗੇ ਇਹ ਮੰਗਾਂ ਰੱਖੀਆਂ ਸੀ, ਜਿਨ੍ਹਾਂ ਚੋਂ ਇੱਕ ਮੁੱਖ ਮੰਗ ਜਿਹੜੀ ਹੈਗੀ ਹੈ ਕਿ ਸ਼੍ਰੀ ਦਲਜੀਤ ਅੰਮੀ ਜੀ ਦੀ ਜਿਹੜੀ ਨਿਯੁਕਤੀ ਹੋਈ ਹੈ, ਉਹ ਕਿੱਦਾਂ ਹੋਈ ਹੈ, ਯੂਨੀਵਰਸਿਟੀ ਨੇ ਕਿਹੜੇ ਮਾਪਦੰਡ ਰੱਖੇ ਸੀ, ਜਿਨ੍ਹਾਂ ਤੇ ਵਿਚਾਰ ਕਰਦੇ ਹੋਏ ਉਸ ਇੰਟਰਵਿਊ ਦੇ ਦੌਰਾਨ ਸ਼੍ਰੀ ਦਲਜੀਤ ਅੰਮੀ ਜੀ ਨੂੰ ਰੱਖਿਆ ਗਿਆ ਹੈ, ਜਿਹੜੀ ਕਿ ਨਿਯਮਾਂ ਦੀ ਉਲੰਘਣਾ ਹੈ। ਅਸੀਂ ਇਹ ਪੁਰਜ਼ੋਰ ਮੰਗ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਨਿਯੁਕਤੀ ਹੈ, ਉਹਦੀ ਇੱਕ ਵਾਰ ਫੇਰ ਜਾਂਚ ਕਰਵਾਈ ਜਾਵੇ ਤੇ ਉਹਨਾਂ ਦਾ ਜਿਹੜਾ ਗੈਰ ਪੇਸ਼ੇਵਰਾਨਾ ਜਿਹੜਾ ਵਿਵਹਾਰ ਹੈਗਾ, ਜਿਹੜਾ ਉਹ ਸਾਨੂੰ ਪੂਰੇ ਸਟਾਫ ਨੂੰ ਵਾਰ-ਵਾਰ ਆਪਣੇ ਦਫ਼ਤਰ ਵਿੱਚ ਬੁਲਾ ਕੇ ਜਲੀਲ ਕਰਦੇ ਨੇ, ਮੰਦੀ ਸ਼ਬਦਾਵਲੀ ਯੂਜ਼ ਕਰਦੇ ਨੇ, "Get out from my room", ਇਦਾਂ ਦੇ ਸ਼ਬਦਾਂ ਦਾ, ਇਦਾਂ ਦੇ ਲਹਿਜ਼ੇ ਦਾ ਇਸਤੇਮਾਲ ਕਰਦੇ ਨੇ ਔਰ ਸਾਨੂੰ ਗਾਹੇ ਬਗਾਹੇ ਬਿਨ ਸਿਰ ਪੈਰ ਦੀਆਂ ਚਿੱਠੀਆਂ ਕੱਢਦੇ ਨੇ। ਉਹਨਾਂ ਦੇ ਇਸ ਵਿਵਹਾਰ ਦੇ ਅਗੇਂਸਟ ਅਸੀਂ ਧਰਨਾ ਦਿੱਤਾ ਹੈ, ਵਾਰ-ਵਾਰ ਪੱਤਰ ਲਿਖ ਕੇ ਦਿੱਤੇ ਆ, ਪਰ ਕੋਈ ਕਾਰਵਾਈ ਨਹੀਂ ਹੋਈ। ਇਸ ਲਈ ਅੱਜ ਅਸੀਂ ਪ੍ਰਸ਼ਾਸਨ ਦੇ ਜਿਹੜੇ ਕੰਨ ਬਹਿਰੇ ਹੋਏ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਖੋਲ੍ਹਣ ਦੇ ਲਈ ਇਹ ਡਿਪਾਰਟਮੈਂਟ ਦਾ ਦਰਵਾਜ਼ਾ ਬੰਦ ਕੀਤਾ ਜੀ। Thank you, ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।